ਜਿੱਥੇ ਤੱਕ ਤੁਹਾਡੀ ਨਜ਼ਰ ਜਾਂਦੀ ਹੈ, ਉੱਥੇ ਤੱਕ ਨਜ਼ਰ ਮਾਰੋ ਇਹ ਲਾਈਨਾਂ ਦੇ ਵਿੱਚ ਲੱਗੇ ਹੋਏ ਲੋਕਾਂ ਦੇ ਉੱਤੇ। ਤੇ ਇਹ ਤਸਵੀਰ ਹੈ ਗੁਰੂ ਨਾਨਕ ਕਿਚਨ ਕੈਲਗਰੀ ਦੀ, ਜਿੱਥੇ ਕਿ ਲਗਾਤਾਰ ਉਪਰਾਲਾ ਕੀਤਾ ਜਾ ਰਿਹਾ ਹੈ ਮੁਫਤ ਦੇ ਵਿੱਚ ਕੈਲਗਰੀ ਦੇ ਵਿੱਚ ਗਏ ਹੋਏ ਪੜ੍ਹਨ ਵਾਲੇ ਬੱਚੇ ਤੇ ਹਰ ਇੱਕ ਵਰਗ ਨੂੰ ਜਿਹੜਾ ਕਿ ਇਹਨਾਂ ਦੇ ਵੱਲੋਂ ਮੁਫਤ ਦੇ ਵਿੱਚ ਰਾਸ਼ਨ ਦਿੱਤਾ ਜਾ ਰਿਹਾ, ਜਿਸ ਨੂੰ ਲੈ ਕੇ ਇਹਨਾਂ ਬੱਚਿਆਂ ਦਾ, ਇਹਨਾਂ ਲੋਕਾਂ ਦਾ ਜਿਹੜਾ ਕਿ ਬਹੁਤ ਜ਼ਿਆਦਾ ਇਸ ਦੇ ਨਾਲ ਫਾਇਦਾ ਹੋ ਰਿਹਾ। ਸੋ ਲੋਕਾਂ ਨੇ ਉੱਥੇ ਮੌਜੂਦ ਜਿਹੜੇ ਸਟੂਡੈਂਟ ਬੇਸ ਦੇ ਉੱਤੇ ਜਿਹੜੇ ਉੱਥੇ ਗਏ ਹੋਏ ਨੇ, ਜਿਨ੍ਹਾਂ ਨੂੰ ਹਾਲੇ ਕੰਮ ਨਹੀਂ ਮਿਲ ਰਿਹਾ ਜਾਂ ਹੋਰ ਵੀ ਨੇ ਜਿਨ੍ਹਾਂ ਨੂੰ ਕੰਮ ਮਿਲ ਵੀ ਚੁੱਕਿਆ, ਉਹਨਾਂ ਨੂੰ ਵੀ ਕਹਿਣ ਦਾ ਭਾਵ ਆ ਕਿ ਇੱਥੇ ਕੋਈ ਵੀ ਭੇਦਭਾਵ ਨਹੀਂ ਰੱਖਿਆ ਗਿਆ, ਸਭ ਨੂੰ ਰਾਸ਼ਨ ਜਿਹੜਾ ਕਿ ਦਿੱਤਾ ਜਾ ਰਿਹਾ। ਜਿਹੜਾ ਵੀ ਕੋਈ ਲੋੜਵੰਦ ਆ, ਜਿਹਨੂੰ ਵੀ ਕੋਈ ਜ਼ਰੂਰਤ ਆ, ਉਹ ਜਿਹੜਾ ਕਿ ਇੱਥੇ ਉਹਨਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ। ਇਸ ਦੇ ਨਾਲ ਸਟੂਡੈਂਟਾਂ ਨੂੰ ਵੀ ਬਹੁਤ ਜ਼ਿਆਦਾ ਜਿਹੜੀ ਕਿ ਮਦਦ ਮਿਲ ਰਹੀ ਹੈ। ਗੁਰੂ ਨਾਨਕ ਦੇਵ ਜੀ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ 20 ਰੁਪਏ ਦਾ ਸੱਚਾ ਸੌਦਾ ਕੀਤਾ ਸੀ ਤੇ ਉਹ ਸੱਚਾ ਸੌਦਾ ਅੱਜ ਵੀ ਚੱਲ ਰਿਹਾ। ਸੋ ਬਹੁਤ ਹੀ ਜਿਹੜਾ ਕਿ ਇਹਨਾਂ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਇਸ ਸੰਸਥਾ ਦੇ ਵੱਲੋਂ ਲਗਾਤਾਰ ਜਿਹੜਾ ਕਿ ਰਾਸ਼ਨ, ਸਬਜ਼ੀਆਂ, ਦਾਲਾਂ ਅਤੇ ਹੋਰ ਬ੍ਰੈਡ ਵਗੈਰਾ ਜੋ ਵੀ ਖਾਣ ਪੀਣ ਦਾ ਸਮਾਨ ਹੈ, ਉਹ ਜਿਹੜਾ ਕਿ ਇੱਥੇ ਦਿੱਤਾ ਜਾਂਦਾ। ਇੱਥੇ ਕੈਲਗਰੀ ਦੇ ਵਿੱਚ ਘੱਟੋ ਘੱਟ ਰਾਸ਼ਨ ਲੈਣ ਵਾਲਿਆਂ ਦੀ 1.5-1.5, 2-2 ਕਿਲੋਮੀਟਰ ਤੱਕ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ ਅਤੇ ਸਭ ਨੂੰ ਜਿਹੜਾ ਕਿ ਰਾਸ਼ਨ ਦਿੱਤਾ ਜਾ ਰਿਹਾ। ਬਹੁਤ ਵਧੀਆ ਉਪਰਾਲਾ, ਚਾਰੇ ਪਾਸੇ ਜਿਹੜੀ ਕਿ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਅੱਜ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸੱਚਾ ਸੌਦਾ ਚੱਲ ਰਿਹਾ, ਜੋ ਲੋਕਾਂ ਦੀ ਮਦਦ ਲਈ ਅੱਗੇ ਆ ਰਹੇ ਨੇ। ਕਿਉਂਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਪੰਜਾਬ ਦੀ ਪੀੜ੍ਹੀ ਬਾਹਰ ਦਾ ਰੁਖ ਕਰ ਰਹੀ ਹੈ, ਦੇਖਿਆ ਜਾ ਰਿਹਾ ਕਿ ਹੁਣ ਕੈਨੇਡਾ ਦੇ ਵਿੱਚ ਵੀ ਜਿਹੜਾ ਕਿ ਕੰਮ ਨਹੀਂ ਰਿਹਾ, ਇੱਥੋਂ ਤੱਕ ਕਿ ਆਪਣੇ ਖਾਣ ਜੋਗੇ ਪੈਸੇ ਵੀ ਉਹਨਾਂ ਕੋਲ ਨਹੀਂ ਹੁੰਦੇ। ਪਰ ਦੂਜੇ ਪਾਸੇ ਜੇਕਰ ਅਜਿਹੀਆਂ ਸੰਸਥਾਵਾਂ ਇੱਥੇ ਆ ਕੇ ਹੱਥ ਫੜਦੀਆਂ ਨੇ ਤਾਂ ਇਹਨਾਂ ਨੂੰ ਵੀ ਬੜਾ ਹੌਸਲਾ ਹੁੰਦਾ। ਤਾਂ ਇੱਥੇ ਹੀ ਜੇਕਰ ਅਸੀਂ ਮੌਜੂਦ ਜੇਕਰ ਸਟੂਡੈਂਟਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਘੱਟੋ ਘੱਟ ਸਾਡਾ $150 ਜਿਹੜਾ ਕਿ ਆਪਣੇ ਰਾਸ਼ਨ ਦੇ ਉੱਤੇ ਖਰਚ ਹੋ ਜਾਂਦਾ ਸੀ, ਜਿਸ ਕਰਕੇ ਸਾਨੂੰ ਕੁਝ ਵੀ ਨਹੀਂ ਬਚਦਾ ਸੀ, ਸਾਨੂੰ ਤਾਂ ਘਰ ਤੋਂ ਪੈਸੇ ਮੰਗਵਾਉਣੇ ਪੈਂਦੇ ਸੀ। ਪਰ ਜੋ ਉਪਰਾਲਾ ਗੁਰੂ ਨਾਨਕ ਕਿਚਨ ਕੈਲਗਰੀ ਦੇ ਵੱਲੋਂ ਕੀਤਾ ਜਾ ਰਿਹਾ, ਇਸ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਮਦਦ ਮਿਲ ਰਹੀ ਹੈ। ਸਾਡੇ ਰਾਸ਼ਨ ਦਾ ਜਿਹੜਾ ਭਾਰ ਆ ਉਹ ਬਹੁਤ ਜ਼ਿਆਦਾ ਘਟ ਚੁੱਕਿਆ। ਅੱਜ ਵੀ ਦੇਖਿਆ ਜਾ ਰਿਹਾ ਜਿਸ ਤਰੀਕੇ ਦੇ ਨਾਲ ਜਦੋਂ ਪੰਜਾਬ ਦੇ ਵਿੱਚ ਹੜ੍ਹ ਵਰਗਾ ਮਾਹੌਲ ਬਣ ਜਾਂਦਾ ਤਾਂ ਦੇਖਿਆ ਜਾਂਦਾ ਕਿ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ, ਇੱਕ ਸੰਸਥਾਵਾਂ ਨੇ ਜਾਂ ਜਥੇਬੰਦੀਆਂ ਨੇ ਆਗੂ ਸਾਰੇ ਇਕੱਠੇ ਹੋ ਕੇ ਲੋਕਾਂ ਦੀ ਮਦਦ ਦੇ ਵਾਸਤੇ ਅੱਗੇ ਆਉਂਦੇ ਨੇ। ਪਰ ਇਸ ਤਸਵੀਰ ਨੇ ਸਭ ਦਾ ਦਿਲ ਖੁਸ਼ ਕਰ ਦਿੱਤਾ ਕਿ ਅੱਜ ਵੀ ਦੇਖਿਆ ਜਾ ਰਿਹਾ ਕਿ ਚਾਹੇ ਵਿਦੇਸ਼ ਦੀ ਧਰਤੀ ਹੈ, ਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸੱਚਾ ਸੌਦਾ ਚਾਰੇ ਪਾਸੇ ਚੱਲ ਰਿਹਾ। ਉਹ 20 ਰੁਪਏ ਅੱਜ ਵੀ ਚੱਲ ਰਹੇ ਨੇ। ਬੇਸ਼ੱਕ ਉਸ ਸਮੇਂ ਦੇ 20 ਰੁਪਏ ਸੀ, ਪਰ ਉਹ 20 ਰੁਪਏ ਦਾ ਅੱਜ ਵੀ ਜਿਹੜਾ ਰਾਸ਼ਨ ਲੋਕਾਂ ਦੀ ਮਦਦ ਲਈ ਕਦੇ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸੱਚਾ ਸੌਦਾ ਮੁੱਕਣ ਨਹੀਂ ਦੇ ਰਿਹਾ। ਸੋ ਬਹੁਤ ਵਧੀਆ ਤਸਵੀਰਾਂ ਨੇ, ਇਸ ਤਸਵੀਰਾਂ ਨੂੰ ਦੇਖ ਕੇ ਵਾਕਈ ਦਿਲ ਖੁਸ਼ ਹੁੰਦਾ ਹੈ। ਉਪਰਾਲਾ ਕੀਤਾ ਜਾ ਰਿਹਾ, ਦੇਖਿਆ ਜਾ ਰਿਹਾ ਕਿ ਜਿਹੜੀਆਂ ਟੀਮਾਂ ਨੇ ਉਹਨਾਂ ਦੇ ਵੱਲੋਂ ਲਾਈਨਾਂ ਦੇ ਵਿੱਚ ਲੱਗੇ ਹੋਏ ਇਹਨਾਂ ਲੋਕਾਂ ਨੂੰ ਜਿਹੜਾ ਕਿ ਰਾਸ਼ਨ ਦਿੱਤਾ ਜਾ ਰਿਹਾ, ਹਰ ਇੱਕ ਚੀਜ਼ ਦਾ ਰਾਸ਼ਨ ਦਿੱਤਾ ਜਾ ਰਿਹਾ, ਸਬਜ਼ੀਆਂ ਵੀ ਦਿੱਤੀਆਂ ਜਾ ਰਹੀਆਂ ਨੇ, ਸੁੱਕਾ ਰਾਸ਼ਨ ਵੀ ਦਿੱਤਾ ਜਾ ਰਿਹਾ ਹੈ। ਇਹਨਾਂ ਦੇ ਨਾਲ ਬਹੁਤ ਜਿਹੜੀ ਰਾਹਤ ਮਿਲਦੀ ਆ। ਹੁਣ ਤੱਕ ਜੋ ਜਾਣਕਾਰੀ ਮਿਲੀ ਆ, ਉਸ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ 2 ਤੋਂ 3 ਜਿਹੜੇ ਕੰਟੇਨਰ ਨੇ ਪੂਰੇ ਰਾਸ਼ਨ ਦੇ ਭਰ ਕੇ ਲਿਆਂਦੇ ਜਾਂਦੇ ਨੇ ਤੇ ਹਰ ਹਫ਼ਤੇ ਜਿਹੜਾ ਕਿ ਇਹ ਰਾਸ਼ਨ ਦਿੱਤਾ ਜਾਂਦਾ ਤੇ ਜਿੰਨੇ ਵੀ ਜਿਹੜੇ ਲੋਕ ਨੇ ਲੋੜਵੰਦ ਹੁੰਦੇ ਨੇ, ਉਹ ਆਉਂਦੇ ਨੇ ਅਤੇ ਇੱਥੋਂ ਆਪਣਾ ਰਾਸ਼ਨ ਲੈ ਕੇ ਜਾਂਦੇ ਨੇ। ਇਸ ਦੇ ਨਾਲ ਰਾਸ਼ਨ ਲੈਣ ਵਾਲੇ ਵੀ ਬਹੁਤ ਖੁਸ਼ ਨਜ਼ਰ ਆਏ। ਇਹ ਸਿਰਫ ਪੰਜਾਬੀਆਂ ਦੇ ਵਾਸਤੇ ਨਹੀਂ ਹੈ, ਕਿਉਂਕਿ ਆਪਾਂ ਨੂੰ ਲੱਗਦਾ ਵੀ ਸ਼ਾਇਦ ਪੰਜਾਬੀ ਜਿਹੜੇ ਨੌਜਵਾਨ ਗਏ ਹੋਏ ਨੇ ਜਾਂ ਜਿਹੜੇ ਪੰਜਾਬੀ ਗਏ ਨੇ, ਸ਼ਾਇਦ ਉਹਨਾਂ ਨੂੰ ਕੰਮ ਨਹੀਂ ਮਿਲਿਆ, ਉਹਨਾਂ ਦੀ ਮਦਦ ਵਾਸਤੇ, ਪਰ ਨਹੀਂ, ਇਹ ਜਿਹੜਾ ਕਿ ਰਾਸ਼ਨ ਖੁੱਲ੍ਹਾ ਦਿੱਤਾ ਜਾ ਰਿਹਾ, ਇਸ ਦੇ ਵਿੱਚ ਕੋਈ ਵੀ ਭੇਦਭਾਵ ਨਹੀਂ। ਇਸ ਦੇ ਵਿੱਚ ਚਾਹੇ ਕੋਈ ਗੋਰਾ, ਚਾਹੇ ਕੋਈ ਅਫਰੀਕੀ ਆ, ਜਿਹੜਾ ਮਰਜ਼ੀ ਹੋਵੇ, ਸਭ ਨੂੰ ਬਰਾਬਰ ਸਮਝਿਆ ਜਾ ਰਿਹਾ ਹੈ ਅਤੇ ਸਭ ਨੂੰ ਜਿਹੜਾ ਕਿ ਰਾਸ਼ਨ ਬਰਾਬਰ ਦਿੱਤਾ ਜਾ ਰਿਹਾ। ਤਸਵੀਰਾਂ ਤੁਸੀਂ ਵੀ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਰਾਸ਼ਨ ਲੈਣ ਵਾਲਿਆਂ ਦੇ ਚਿਹਰੇ ਵੀ ਖੁਸ਼ੀ ਦੇ ਨਾਲ ਖਿੜੇ ਹੋਏ ਨੇ। ਦੂਜੇ ਪਾਸੇ ਜਿਹੜੇ ਇਹ ਸੇਵਾ ਕਰ ਰਹੇ ਨੇ, ਉਹ ਵੀ ਆਪਣੇ ਆਪ ਤੇ ਮਾਣ ਮਹਿਸੂਸ ਕਰ ਰਹੇ ਨੇ ਕਿ ਸਾਨੂੰ ਵੀ ਜਿਹੜਾ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਇਸ ਦੇ ਨਾਲ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਕਾਫੀ ਜਿਹੜੀ ਮਦਦ ਮਿਲ ਰਹੀ ਹੈ। Bureau report, Chankata news.